ਵੱਢਾਂਗੇ ਹੁਣ D B W ਤਿੰਨ ਸੌ ਸਤਾਈ ਕਣਕ। ਇਹ ਵੀ ਬਾਬੇ ਪੂਰੀ ਸਿਰੇ ਹੀ ਲੱਗਦੀ ਆ ਦੇਖਣ ਨੂੰ। ਤੇ ਆਹ ਖੜੀ ਆ ਆਪਣੀ ਮੱਕੀ ਬਾਇਰ ਦੀ ਬਾਨਵੇਂ ਜ਼ੀਰੋ ਅੱਠ। ਇਸ ਤੋਂ ਬਾਅਦ ਇਹਦੀ ਵੀ ਦੇਖ ਰੇਖ ਪੂਰੀ ਕਰਾਂਗੇ, ਪਦਾਨ ਪਦੂਨ ਪਾਵਾਂਗੇ ਇਹ 'ਚ। ਬਾਬਿਓ, ਸਵਾਗਤ ਹੈ ਤੁਹਾਡਾ Happy tv channel ਤੇ। ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਬਿਓ, ਕਣਕ ਦੀ ਜਿਹੜੀ ਵਾਢੀ ਦਾ ਕੰਮ ਐਨ ਪੂਰਾ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ, ਪੂਰਾ ਪੀਕ ਤੇ ਆ ਕੰਮ। ਤੇ ਬਸ ਇੱਕ ਦੋ ਦਿਨ ਦੀ ਖੇਡ ਆ, ਉਦੋਂ ਬਾਅਦ ਤੂੜੀ ਦਾ ਰਹਿ ਜੂ, ਉਹ ਵੀ ਦੋ ਚਾਰ ਦਿਨ ਚ ਨਿਬੜ ਜੂਗਾ। ਤੇ ਉਦੋਂ ਬਾਅਦ ਆਪਾਂ ਹੈਗੇ ਆ ਵਿਹਲੇ, ਫਿਰ ਹੋ ਜਾਂਗੇ ਮੂੰਗੀ ਬੰਨੀ ਤੇ ਮੱਕੀ ਬੰਨੀ। ਠੀਕ ਹੈ ਜੀ। ਤੇ ਹੁਣ ਅੱਜ ਅੱਜ ਆਪਾਂ ਆਪਦੀ ਘਰ ਵਾਲੀ ਮੋਟਰ ਤੇ ਵੱਢਾਂਗੇ ਕਣਕ। ਜਿੰਨੇ ਇੱਥੇ ਬੀਜ ਬੀਜੇ ਹੋਏ ਨੇ, A to Z ਜਾਣਕਾਰੀ ਦਵਾਂਗੇ ਉਹਨਾਂ ਬਾਰੇ, ਕਿੰਨਾ ਝਾੜ ਆ, ਕੀ ਕੁਝ ਨਿਕਲਿਆ। ਠੀਕ ਹੈ ਜੀ। ਤੇ ਬੀ ਕਿਉਂਕਿ ਆਪਣੇ ਘਰ ਦੇ ਤਿਆਰ ਕੀਤੇ ਹੋਏ ਨੇ, ਇੱਕ ਤਾਂ D B W ਤਿੰਨ ਸੌ ਸਤਾਈ, ਉਹ ਵੀ ਆਪਾਂ ਆਪਣੇ ਘਰ ਦਾ ਤਿਆਰ ਕੀਤਾ ਹੋਇਆ, ਤੇ ਦੂਜਾ ਹੈਗਾ D B W ਤਿੰਨ ਸੌ ਤਿੰਨ, ਉਹ ਵੀ ਆਪਣੇ ਘਰ ਦਾ ਹੀ ਹੈਗਾ। ਤੇ ਇੱਕ ਦੋ ਬੀ ਹੋਰ ਬੀਜੇ ਹੋਏ ਨੇ ਆਪਣੇ ਨਵੇਂ, ਤੇ ਪੂਰੀ ਫੁੱਲ ਜਾਣਕਾਰੀ ਦਵਾਂਗੇ। ਬਸ ਤੁਸੀਂ ਐਂਡ ਤੱਕ ਵੀਡੀਓ ਦੇਖਿਓ, ਕਿੰਨਾ ਝਾੜ ਆ ਕਿਹੜੇ ਬੀ ਦਾ, ਸਾਰੀ ਐਨ A to Z detail ਚ ਦੱਸਾਂਗੇ ਤੁਹਾਨੂੰ। ਠੀਕ ਹੈ ਜੀ। ਉਹ ਇੱਕ ਤਾਂ ਆਪਾਂ ਜਿਹੜਾ ਮੋਟਰ ਦੇ ਉੱਪਰ ਹੀ ਆ ਕੀਲਾ, ਇਹ ਵੱਢਾਂਗੇ ਅੱਠ ਸੌ ਉਣਹੱਤਰ ਦਾ ਕੀਲਾ ਗਾ। ਠੀਕ ਹੈ ਜੀ। ਤੇ ਦੂਜੀ ਉਹ ਮੋਟਰ ਆ, ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈਗੀ, ਅੰਬੀ ਵਾਲੀ ਮੋਟਰ, ਜਿੱਥੇ ਆਪਾਂ ਸਪਰੇਅ ਕਰਦੇ ਹੁੰਦੇ ਆ ਮੱਕੀ ਤੇ, ਉੱਥੇ ਹੈਗਾ D B W ਅੱਠ ਸੌ ਛੱਬੀ ਤੇ ਤਿੰਨ ਸੌ ਤਿੰਨ। ਠੀਕ ਹੈ ਜੀ। ਤੇ ਉਹ ਪਹਿਲੀ ਵਾਰ ਬੀਜਿਆ D ਅੱਠ ਸੌ ਛੱਬੀ ਜਿਹੜਾ, ਉਹ ਪਹਿਲੀ ਵਾਰ ਤਿਆਰ ਕੀਤਾ, ਐਕਸ ਬੀਜਿਆ ਗਿਆ ਇਹਦੀ, ਤੇ ਅਗਲੇ ਸਾਲ ਨੂੰ ਆਪਾਂ ਵੇਚਾਂਗੇ ਉਹਨੂੰ। ਆ ਤਿੰਨ ਸੌ ਤਿੰਨ ਤਾਂ ਚਲੋ ਇਹ ਤਾਂ ਹੁਣ ਦੋ ਤਿੰਨ ਸਾਲ ਹੋ ਗਏ ਉਹਦਾ ਚੱਲਦੇ ਨੂੰ। ਹਾਂ, ਤੇ ਇੱਕ ਆਹ ਵੱਢਾਂਗੇ ਆਪਾਂ ਗਿਆਰਾਂ ਵਿੱਘੇ ਥਾਂ D B W ਤਿੰਨ ਸੌ ਸਤਾਈ ਦਾ। ਇਹਦਾ ਐਨ ਪੂਰਾ ਦੱਸਾਂਗੇ ਤੁਹਾਨੂੰ ਡਿਟੇਲ 'ਚ ਵੀ ਕਿੰਨਾ ਝਾੜ ਆ, ਕਿੰਨਾ ਨਿਕਲਿਆ, ਕਿੰਨਾ ਥਾਂ ਸੀ। ਬਸ ਤੁਸੀਂ ਐਂਡ ਤੱਕ ਵੀਡੀਓ ਦੇਖਿਓ। ਠੀਕ ਹੈ ਜੀ। ਪੂਰੀ ਐਨ ਜਮਾ ਸੱਚ ਦੱਸਾਂਗੇ ਵੀ ਕਿੰਨਾ ਝਾੜ ਨਿਕਲਦਾ। ਡੈਡੀ ਉਹਨਾਂ ਨੇ ਪਹਿਲੀ ਟਰਾਲੀ ਭਰਤੀ ਤੇ ਆਪਾਂ ਇਹਨਾਂ ਨੂੰ ਖਾਲੀ ਟਰਾਲੀ ਦੇ ਕੇ ਇਹਨੂੰ ਲਾ ਕੇ ਆਵਾਂਗੇ ਸ਼ਹਿਰ। ਭਰੀ ਖੜੀ ਆ ਆਪਣੇ ਵਾਲੀ ਟਰਾਲੀ, ਤੇ ਆਹ ਟਰਾਲੀ ਕੱਢਦੇ ਆ ਤੇ ਉਹ ਪਾ ਕੇ ਲਾ ਕੇ ਆਉਂਦੇ ਆ ਸ਼ਹਿਰ। ਆਪਾਂ ਸ਼ਹਿਰ ਦੇ ਗੇੜੇ ਹੀ ਲਾਉਣੇ ਨੇ, ਆਪਾਂ ਨੂੰ ਇਹ ਭਰ ਭਰ ਟਰਾਲੀਆਂ ਦੇਈ ਜਾਣਗੇ, ਆਪਾਂ ਨਾਲ ਦੀਆਂ ਭੜਕਾਈ ਜਾਵਾਂਗੇ। ਚੱਲਿਆ ਹਜੇ ਇਹਨੂੰ ਅਗਲੇ ਦੇ ਕੰਧਾਂ ਕੁੰਧਾਂ ਕਰਕੇ ਢਾਲ ਬਣਾ ਕੇ ਚਲਾਉਣਗੇ, ਕਿਉਂਕਿ ਉੱਚਾ ਵਾਲਾ ਗਾ। ਆਹ ਖੜੀ ਆ ਆਪਣੇ ਲਈ ਭਰੀ ਟਰਾਲੀ, ਇਹਨੂੰ ਪਾਉਂਦੇ ਆ। ਹੁਣ ਪਹੁੰਚ ਗਏ ਬਾਈ ਮਲੇਰਕੋਟਲੇ ਆਪਾਂ। ਜੀ ਹੁਣ ਪਊਗਾ ਰਾੜ ਪੂਰਾ। ਆਹ ਟਰਾਲੀਆਂ ਆਪਾਂ ਕੱਢਤੀਆਂ ਆਪਣੀ ਮੋਟਰ ਤੇ, ਤੇ ਆ ਰੇੜਾ ਖੜਾ ਜੀ, ਆਪਾਂ ਨੇ ਪਾਉਣੀ ਆ ਬੀਜ ਵਾਲੀ ਕਣਕ, ਤੇ ਆਪਾਂ ਹੁਣ ਲੈ ਕੇ ਚੱਲਦੇ ਆ ਦੂਸਰੀ ਟਰਾਲੀ। ਆਪਣੀ ਦੂਜੀ ਟਰਾਲੀ ਖੜੀ ਆ ਜੀ ਹੋ ਸੂਏ ਵਾਲੇ ਪੁਲ ਕੋਲ, ਉਹ ਪਾ ਕੇ ਲਿਆਉਣੇ ਆ। ਬਾਬੇ ਉਹ ਪਹੁੰਚ ਗਏ ਆਪਾਂ D B W ਤਿੰਨ ਸੌ ਸਤਾਈ ਵਾਲੇ ਘੇਰੇ ਵਿੱਚ। ਠੀਕ ਹੈ ਜੀ। ਪਹਿਲਾਂ ਇਹ ਵੱਢਾਂਗੇ ਆਪਾਂ ਗਿਆਰਾਂ ਵਜੇ ਥਾਂ, ਤੇ ਉਦੋਂ ਬਾਅਦ ਵੱਢਾਂਗੇ ਆ ਮੋਟਰ ਤੇ ਅੱਠ ਸੌ ਉਣਹੱਤਰ। ਠੀਕ ਹੈ ਜੀ। ਉਦੋਂ ਬਾਅਦ ਚੱਲਾਂਗੇ ਫਿਰ ਉਹ ਅੰਬੀ ਵਾਲੇ ਖੇਤ, ਉੱਥੇ ਵੱਢਾਂਗੇ ਅੱਠ ਸੌ ਛੱਬੀ ਤੇ ਤਿੰਨ ਸੌ ਤਿੰਨ। ਨੌ ਵਿੱਘੇ ਥਾਂ ਉੱਥੇ ਆ, ਕਿੱਲਾ ਥਾਂ ਮੋਟਰ ਤੇ ਆ, ਤੇ ਗਿਆਰਾਂ ਵਿੱਘੇ ਥਾਂ ਆਹ ਹੈਗਾ। ਠੀਕ ਹੈ ਜੀ। ਬਾਕੀ ਉਹ ਜਿਹੜਾ ਪਿੰਡ ਟੋਭੇ ਕੋਲ ਸੀਗਾ, ਉਹ ਆਪਾਂ ਨੇ ਵੱਢ ਲਿਆ ਸੀ ਕੱਲ੍ਹ।
ਉਹ ਅੱਜ ਦਾ ਸਾਰਾ ਦਿਨ ਟਰੈਕਟਰ ਤੇ ਲੰਘ ਗਿਆ। ਇੱਥੋਂ ਟਰਾਲੀ ਭਰ ਕੇ ਦੇ ਦਿੰਦੇ ਸੀਗੇ, ਚੱਲ ਸੈਰ, ਟਰਾਲੀ ਭਰ ਮੇਰੇ ਨੂੰ ਭਰੀ ਪਈ ਹੁੰਦੀ, ਚੱਲ ਮੁੜ ਜਾ ਨਾਲ ਦੀ ਨਾਲ। ਤੇ ਆ ਹੁਣ ਫ੍ਰੀ ਹੋਇਆ, ਹੁਣ ਬੀਜ ਵਾਲੀਆਂ ਕਣਕਾਂ ਵੱਢਦੇ ਆ ਤੇ ਬਸ ਇਹ ਲਾ ਕੇ ਫਿਰ ਕੰਮ ਨਿਬੜ ਗਿਆ ਬਸ ਆਪਣਾ, ਤੇ ਤੂੜੀ ਵਾਲੇ ਪਾਸੇ ਹੋ ਜਾਂਗੇ ਆਪਾਂ। ਹਾਂ, ਵੱਢਾਂਗੇ ਹੁਣ D B W ਤਿੰਨ ਸੌ ਸਤਾਈ ਕਣਕ। ਇਹ ਵੀ ਬਾਬੇ ਪੂਰੀ ਸਿਰੇ ਲੱਗਦੀ ਆ ਦੇਖਣ ਨੂੰ। ਤੇ ਆ ਖੜੀ ਆ ਆਪਣੀ ਮੱਕੀ ਬਾਇਰ ਦੀ ਬਾਨਵੇਂ ਜ਼ੀਰੋ ਅੱਠ। ਇਸ ਤੋਂ ਬਾਅਦ ਇਹਦੀ ਵੀ ਦੇਖ ਰੇਖ ਪੂਰੀ ਕਰਾਂਗੇ, ਪਦਾਨ ਪਦੂਨ ਪਾਵਾਂਗੇ ਇਹ ਚ। ਭਾਈ ਬਾਬਿਓ, ਪਹਿਲਾ ਟੈਂਕ ਭਰ ਗਿਆ। ਲਓ ਜੀ ਬਾਬਿਓ, ਐਨ ਪੂਰਾ ਵਧੀਆ ਕੰਮ ਚੱਲੀ ਜਾਂਦਾ ਵਢਾਈ ਦਾ। ਇਹ D B W ਤਿੰਨ ਸੌ ਸਤਾਈ ਵੀ ਆ, ਠੀਕ ਹੈ ਜੀ। ਤੇ ਕਣਕ ਵੀ ਦੇਖੋ ਐਨ ਪੂਰੀ ਮੋਟੀ ਮੋਟੀ ਆ
ਬਾਨਵੇਂ ਜ਼ੀਰੋ ਅੱਠ ਵੱਢਣੀ ਆ ਬਸ ਅੱਜ।
ਜੀ। ਦੂਜਾ ਟੈਂਕ ਭਰ ਗਿਆ, ਗਿਆਰਾਂ ਵਿੱਘੇ ਥਾਂ ਦੂਜਾ ਟੈਂਕ ਭਰ ਗਿਆ। ਇਹ ਆ D B W ਤਿੰਨ ਸੌ ਸਤਾਈ। ਬਾਬੇ ਬਹੁਤ ਸੋਹਣਾ ਝਾੜ ਆ ਇਹ ਕਣਕ ਦਾ, ਦੇਖਣ ਤੋਂ ਹੀ ਪਤਾ ਲੱਗਦਾ ਬਹੁਤ ਸੋਹਣਾ ਝਾੜ ਆ। ਉਹ ਕਿਵੇਂ ਆ ਝਾੜ ਮੁੰਡਿਆ?
ਵਧੀਆ ਜੀ।
ਉਹ D B W ਤਿੰਨ ਸੌ ਸਤਾਈ ਦਾ ਪੂਰਾ ਵਧੀਆ ਝਾੜ ਆ। ਦਸ ਵਿੱਘੇ ਗਿਆਰਾਂ ਵਿੱਘੇ ਥਾਂ ਸੀ, ਸਾਢੇ ਦਸ ਵਿੱਘੇ ਗਿਆਰਾਂ ਵਿੱਘੇ ਥਾਂ, ਠੀਕ ਹੈ ਜੀ। ਤੇ ਮੰਨ ਕੇ ਚਲੋ ਵੀ ਦੋ ਟੈਂਕ ਭਰ ਕੇ ਪੈ ਗਏ, ਠੀਕ ਹੈ ਜੀ। ਤੇ ਹਜੇ ਥਾਂ ਖੜਾ ਹੈਗਾ, ਦਿਖਾਉਣੇ ਆ ਤੁਹਾਨੂੰ। ਦੋ ਹਜੇ ਘੱਟੋ ਘੱਟ ਦੋ ਗੇੜੇ ਹੋਰ ਖੜੇ ਨੇਗੇ, ਤਿੰਨ ਦੋ ਗੇੜੇ ਲਾਤੇ ਟੈਂਕ ਪਾ ਕੇ ਇਹਨਾਂ ਨੇ। ਆਹ ਸੀ ਗਿਆਰਾਂ ਵਿੱਘੇ ਥਾਂ, ਆਹ ਡੇਕ ਤੋਂ ਲੈ ਕੇ ਆਹ ਖੁੰਝ ਤੱਕ, ਠੀਕ ਹੈ ਜੀ। ਇਧਰੋਂ ਉਹ ਤੋਂ ਉਹ ਹਰੇ ਤੋਂ ਲੈ ਕੇ ਆਹ ਖੁੰਝ, ਸਾਢੇ ਕੁ ਦਸ ਗਿਆਰਾਂ ਵਿੱਘੇ ਥਾਂ ਬਣਦਾ ਇਹ। ਇਸ ਹਿਸਾਬ ਨਾਲ ਪੂਰਾ ਵਧੀਆ ਝਾੜ ਆ D B W ਤਿੰਨ ਸੌ ਸਤਾਈ ਦਾ। ਉਹ ਸਾਰੀ ਵਢਾਈ ਦਿਖਾਉਣੀ ਸੀ ਆਪਾਂ ਨੇ ਬੀਆਂ ਦੀ, ਪਰ ਹਨੇਰਾ ਹੋ ਜਾਊਗਾ। ਜਿੰਨੇ ਕੁ ਸ਼ਾਟ ਲੈ ਗਏ ਆਪਾਂ ਲਵਾਂਗੇ, ਠੀਕ ਆ। ਬਸ ਤੁਸੀਂ ਵੀਡੀਓ ਸਾਰੀ ਦੇਖਿਓ, ਜਿੰਨੀ ਕੁ ਕੋਸ਼ਿਸ਼ ਹੋਈ ਫਲੈਸ਼ ਲਾ ਕੇ ਆਪਾਂ ਸ਼ਾਟ ਲਵਾਂਗੇ। ਇਸ ਤੋਂ ਬਾਅਦ ਵੱਢਾਂਗੇ ਆਪਾਂ ਅੱਠ ਸੌ ਉਣਹੱਤਰ, ਠੀਕ ਹੈ ਜੀ। ਤੇ ਉਦੋਂ ਬਾਅਦ ਗਾਹਾਂ ਵਾਲੀ ਮੋਟਰ ਤੇ ਜਾਵਾਂਗੇ, ਉੱਥੇ ਵੱਢਾਂਗੇ ਤਿੰਨ ਸੌ ਤਿੰਨ ਤੇ ਅੱਠ ਸੌ ਛੱਬੀ। ਇਹ ਵੀ ਵੱਢਣੇ ਨੇ ਆਪਾਂ ਨੇ, ਇਹ ਆਪਾਂ ਰੱਖਣੇ ਵੀ ਘਰੀ ਨੇਗੇ, ਕਿਉਂਕਿ ਆਪਾਂ ਵੇਚ ਦਿੰਦੇ ਹੁੰਦੇ ਆ, ਸੇਲ ਕਰ ਦਿੰਦੇ ਹੁੰਦੇ ਆ। ਪਿਛਲੀ ਵਾਰ ਵੀ ਆਪਣਾ ਡੀ ਬੀ ਤਿੰਨ ਸੌ ਸਤਾਈ ਸਾਰਾ ਵਿਕ ਗਿਆ ਸੀ, ਤਿੰਨ ਸੌ ਤਿੰਨ ਹੀ ਵਧੀਆ ਵਿਕ ਗਿਆ ਸੀ ਜੀ। ਬਾਬੇ ਉਹ ਵੱਢਿਆ ਗਿਆ ਘੇਰਾ ਆਪਣਾ, ਤਿੰਨ ਟੈਂਕ ਹੋ ਗਏ। ਆਹ ਟੈਂਕ ਦੇਖੋ ਕਿੰਨਾ ਕੁ ਹੋਊਗਾ, ਮੰਨ ਕੇ ਚੱਲੋ ਫੇਰ ਪਤਾ ਲੱਗੂਗਾ। ਆਹ ਤੀਜਾ ਟੈਂਕ ਪੈਣ ਲੱਗਿਆ ਟਰਾਲੀ ਚੋਂ, ਤੀਜਾ ਟੈਂਕ ਆ। ਤੇ ਹੁਣ ਪਹੁੰਚ ਗਏ ਆਪਾਂ ਆਪਣੀ ਮੋਟਰ ਤੇ, ਤੇ ਇੱਥੇ ਵੱਢਾਂਗੇ ਅੱਠ ਸੌ ਉਣਹੱਤਰ। ਹੁਣ ਆਹ ਟਰਾਲੀ ਪਾਉਣੇ ਆ, ਕਿਉਂਕਿ ਆਹ ਡੀ ਬੀ ਡਬਲਯੂ ਤਿੰਨ ਸੌ ਸਤਾਈ ਆ ਜਿਹੜਾ, ਇਹ ਆਪਾਂ ਅੱਡੀ ਰੱਖਣਾ ਵੀ, ਠੀਕ ਹੈ ਜੀ। ਹੁਣ ਉਹ ਦੂਜਾ ਆਪਣੀ ਟਰਾਲੀ ਪਾਉਣੇ ਆ ਆਪਾਂ, ਤੇ ਇਹ ਚ ਪਾਵਾਂਗੇ ਅੱਠ ਸੌ ਉਣਹੱਤਰ। ਬਾਬਿਓ ਹੁਣ ਵੱਢਣ ਲੱਗੇ ਹੋਏ ਆ ਆਪਾਂ ਤਿੰਨ ਸੌ ਤਿੰਨ ਅਗਲੀ ਮੋਟਰ ਤੇ, ਜਿੱਥੇ ਆਪਾਂ ਸਪਰੇਅ ਕਰਦੇ ਹੁੰਦੇ ਆ ਮੱਕੀ ਤੇ।
ਬਾਬਿਓ, ਤਿੰਨ ਸੌ ਤਿੰਨ ਵੀ ਵੱਢੀ ਗਈ ਆਪਣੀ, ਰਹਿ ਗਈ ਇਕੱਲੀ ਅੱਠ ਸੌ ਛੱਬੀ ਬੀ ਵਾਲੀ, ਠੀਕ ਹੈ ਜੀ। ਹੁਣ ਲੈ ਕੇ ਆਉਣਾ ਰੇੜਾ, ਜਿਹੜਾ ਅੱਠ ਸੌ ਛੱਬੀ ਵਾਲਾ ਬੀ ਉਹ ਪਾਵਾਂਗੇ ਆਪਾਂ ਰੇੜੇ 'ਚ, ਠੀਕ ਹੈ ਜੀ। ਤੇ ਆਹ ਟਰਾਲੀ ਨੂੰ ਕੱਢਦੇ ਆ ਇੱਥੇ। ਇਹ ਜਿਵੇਂ ਇਹਦੇ ਇਹਦੇ ਵਿੱਚ ਹੈਗਾ ਜਿਹੜਾ ਕਣਕ ਆ ਉਹ ਤਿੰਨ ਸੌ ਤਿੰਨ ਆ, ਜਿਹੜੀ ਅੱਠ ਸੌ ਛੱਬੀ ਉਹ ਲੱਗੇ ਹੋਏ ਆਪਾਂ ਵੱਢਣ। ਪਿਓ ਹੁਣ ਵੱਢੀ ਜਾਂਦੇ ਆ ਆਪਾਂ ਅੱਠ ਸੌ ਛੱਬੀ ਜਿਹੜੀ ਬੀ ਵਾਸਤੇ ਆ ਕਣਕ ਆਪਣੀ, ਠੀਕ ਹੈ ਜੀ। ਹਨੇਰਾ ਬਹੁਤ ਹੋ ਗਿਆ, ਸਾਢੇ ਦਸ ਹੋ ਗਏ, ਤੇ ਉਹਦੇ ਕਰਕੇ ਵੀਡੀਓ ਗੱਲ ਬਣੀ ਨਹੀਂ ਹੈਗੀ। ਜੇ ਦਿਨ 'ਚ ਬਣਦੀ ਤਾਂ ਐਨ ਤੁਹਾਨੂੰ ਪੂਰਾ ਦਿਖਾਉਂਦੇ, ਤੇ ਬਸ ਆ ਟਾਈਮ ਖਰਾਬ ਹੋ ਗਿਆ, ਹਨੇਰਾ ਆ ਗਿਆ ਥੋੜਾ ਜਿਹਾ, ਉਹਦੇ ਕਰਕੇ ਚੱਕਰ ਪੈ ਗਿਆ। ਪਹਿਲਾਂ ਦਿਨੇ ਵੱਢਣੀ ਸੀ, ਮਸ਼ੀਨ ਵਾਲੇ ਬਾਈ ਹੁਣੀ ਕਹਿੰਦੇ ਬਸ ਵੀ ਤੁਸੀਂ ਵੱਢ ਲਓ ਹੁਣ, ਇੱਥੇ ਲਵੇ ਆਈ ਹੋਈ ਸੀ ਮਸ਼ੀਨ, ਤੇ ਉਹਦੇ ਕਰਕੇ ਹੋ ਗਿਆ, ਨਹੀਂ ਜਮਾਂ ਦਿਨੇ ਵੱਢਦੇ। ਪਿਓ ਇਹ ਬੀ ਵਾਲੀ ਕਣਕ ਅੱਠ ਸੌ ਛੱਬੀ। ਬਾਬਿਓ, ਰਾਤ ਆਪਾਂ ਹੋ ਗਏ ਸੀ ਲੇਟ। ਆ ਆਪਣੀ ਬੀ ਵਾਲੀ ਕਣਕ ਸੀਗੀ ਅੱਠ ਸੌ ਛੱਬੀ। ਬਾਬਿਓ, ਇਹਦਾ ਝਾੜ ਵੀ ਬਸ ਝੂਠ ਬੋਲਣ ਵਾਲਾ ਕੰਮ ਹੀ ਆ। ਉਹ ਮੋਟਰ ਤੋਂ ਵੱਢੀ ਸੀ ਆਪਾਂ ਨੇ ਅੰਬੀ ਵਾਲੀ ਤੋਂ ਇਹ, ਠੀਕ ਆ ਜੀ। ਤਿੰਨ ਵਿੱਘੇ ਥਾਂ ਸੀ ਅੱਠ ਸੌ ਛੱਬੀ ਦਾ। ਤੁਸੀਂ ਇਹ ਦੇਖ ਲਓ ਵੀ ਮਸ਼ੀਨ ਦਾ ਟੈਂਕ ਐਨ ਫੁੱਲ ਭਰ ਗਿਆ। ਹੁਣ ਅੱਧਾ ਗੱਡੀ 'ਚ ਪਾ ਕੇ ਭੇਜਿਆ ਗਾ ਘਰੇ, ਰਾਤ ਜਾਂਦੀ ਨਹੀਂ ਸੀਗੀ, ਡੁੱਲਦੀ ਸੀਗੀ, ਤੇ ਅੱਧੀ ਰੇੜੇ 'ਚ ਰੱਖ ਲਈ, ਇਹ ਲੈ ਜਾਂਗੇ ਆਪਾਂ, ਠੀਕ ਹੈ ਜੀ। ਬਸ ਤੁਸੀਂ ਇਹ ਦੇਖ ਲਓ ਵੀ ਅੱਠ ਸੌ ਛੱਬੀ ਦਾ ਤਾਂ ਜਮਾਂ ਹੀ ਝਾੜ ਸਰਿਆ ਬਾਬਿਓ, ਐਨ ਅੱਗ ਹੀ ਆ ਬਸ, ਠੀਕ ਹੈ ਜੀ। ਤੇ ਇਹ ਪਹਿਲੀ ਵਾਰ ਬੀਜਿਆ ਸੀ ਆਪਾਂ ਨੇ ਅੱਠ ਸੌ ਛੱਬੀ। ਡੀ ਬੀ ਡਬਲਯੂ ਤਿੰਨ ਸੌ ਸਤਾਈ ਉਹ ਤਾਂ ਚੱਲ ਆਪਾਂ ਪਿਛਲੀ ਵਾਰ ਘਰੇ ਤਿਆਰ ਕੀਤਾ ਸੀਗਾ, ਠੀਕ ਹੈ ਜੀ, ਬੈੱਡਾਂ ਤੇ ਲਾ ਕੇ। ਤੇ ਆਹ ਪਹਿਲੀ ਵਾਰ ਬੀਜਿਆ ਸੀ ਅੱਠ ਸੌ ਛੱਬੀ, ਬਸ ਸਿਰ ਹੀ ਆ ਝਾੜ ਇਹਦਾ। ਵੀ ਉਹ ਕਣਕ ਦਾ ਕੰਮ ਆਪਣਾ ਹੋ ਗਿਆ ਖਤਮ ਆ। ਬੀ ਵੱਢ ਲਿਆ ਆਪਾਂ ਨੇ, ਤਿੰਨ ਸੌ ਤਿੰਨ ਵੀ ਵੱਢ ਲਿਆ, ਡੀ ਬੀ ਡਬਲਯੂ ਤਿੰਨ ਸੌ ਸਤਾਈ ਵੀ ਵੱਢ ਲਿਆ, ਅੱਠ ਸੌ ਛੱਬੀ ਵੀ ਵੱਢ ਲਿਆ, ਠੀਕ ਹੈ ਜੀ। ਤਿੰਨ ਸੌ ਸਤਾਈ ਦਾ ਝਾੜ ਵੀ ਇਸ ਵਾਰ ਪੂਰਾ ਵਧੀਆ ਰਿਹਾ, ਅੱਠ ਸੌ ਛੱਬੀ ਦਾ ਵੀ ਵਧੀਆ ਰਿਹਾ। ਤਿੰਨ ਸੌ ਤਿੰਨ ਦਾ ਤਾਂ ਵਧੀਆ ਹੈਗਾ ਹੀ ਹੈਗਾ, ਠੀਕ ਹੈ ਜੀ। ਇੱਕ ਅੱਠ ਸੌ ਉਣਹੱਤਰ ਸੀ, ਉਹਦਾ ਘੱਟ ਹੈਗਾ। ਬਾਕੀ ਆ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਇਹ ਸਿਰੇ ਨੇ ਬਾਬੇ ਉਹ ਝਾੜ 'ਚ। ਤੇ ਐਨ ਮੈਂ ਕਿਹਾ ਤੁਸੀਂ ਗਾਹ ਨੂੰ ਬੀ ਵੀ ਕਰ ਦਾਂਗੇ ਇਹਦਾ। ਸੋ ਵੀਰ ਬਣ ਕੇ ਨਾ ਵੱਧ ਤੋਂ ਵੱਧ ਫੋਲੋ ਕਰ ਲਿਆ ਕਰੋ, ਜੇ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ ਨੂੰ। ਤੁਹਾਡੇ ਲਈ ਨਵੀਂ ਤੋਂ ਨਵੀਂ ਖੇਤੀ ਰਿਲੇਟਡ ਵੀਡੀਓ ਲੈ ਕੇ ਆਉਂਦੇ ਰਹਾਂਗੇ। ਸੋ ਧੰਨਵਾਦ, ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।